ਇਹ ਸਾਰਾ ਟੋਟਲ 1.5 ਲੱਖ ਨੂੰ ਆ ਸਾਰਾ ਕੁਝ ਬਣਿਆ, ਕਬੂਤਰ ਕਬਾਤਰ ਪਾ ਕੇ 1.5 ਲੱਖ ਦਾ ਖੁੱਡਾ। ਇੱਕ ਆਹ ਦਵਾਈਆਂ ਵਾਲਾ ਬਣਾਇਆ ਤੇ ਇੱਥੇ ਬਿਮਾਰ ਬਮੂਰ ਰੱਖਦੇ ਹੁੰਦੇ ਮੇਰੇ ਖਿਆਲ। ਸਹੀ ਹੈ। ਹਾਂਜੀ, ਲੋ ਜੀ ਮਿੱਤਰੋ, ਅੱਜ ਦਾ ਬਲੌਗ ਜਿਹੜਾ ਉਹ ਹੈਗਾ ਸਪੈਸ਼ਲ ਕਬੂਤਰਬਾਜ਼ਾਂ ਲਈ ਆ। ਅੱਜ ਤੁਹਾਨੂੰ ਸਾਰੇ ਕਬੂਤਰ ਦਿਖਾਵਾਂਗੇ, ਕਿਹੜੇ ਕਿਹੜੇ ਕਬੂਤਰ ਆ। ਆਜੋ, ਪਹਿਲਾਂ ਤਾਂ ਖੁੱਡਾ ਚੈੱਕ ਕਰੋ ਪੂਰੀ। ਆ ਦੇਖੋ ਲੋਕੇਸ਼ਨ, ਸਭ ਕੁਝ ਲਿਖਿਆ ਇੱਥੇ। ਤੇ ਆ ਖੁੱਡਾ ਚੈੱਕ ਕਰੋ।
ਦੋ ਕੁ ਬਾਹਰ ਹੀ ਦੇਈਏ ਮੈਂ
ਕਬੂਤਰ ਕਾਫੀ ਜ਼ਿਆਦਾ ਹੀ ਆ ਇੱਧਰ, ਚਿੱਟੇ ਚਿੱਟੇ ਸਾਰੇ।
ਰੁਕਿਓ ਮਾੜਾ ਜਿਹਾ, ਮੈਂ ਕਬੂਤਰ ਕੱਢ
ਕੋਈ ਨਹੀਂ, ਕੋਈ ਨੀ। ਇੱਧਰ ਛੱਤਰੀ ਲੱਗ ਗਈ, ਹੁਣ ਬਾਹਰ ਬੂਹਰ ਕੱਢਦੇ, ਫੇਰ ਤੁਹਾਨੂੰ ਦਿਖਾਉਂਦੇ ਪੂਰੀ ਵੀਡੀਓ 'ਚ। ਸਾਰੇ ਕਬੂਤਰ ਜਿਹੜੇ ਤੁਸੀਂ ਦੇਖ ਰਹੇ ਆ, ਇਹ ਸਾਰੇ ਗੋਰੇ ਸਰਮਸਤਪੁਰ ਦੇ ਆ।
ਉਹਨੇ ਕਰ ਦੇਣੇ ਭਿੰਦਰ ਦਾ ਯਾਰ।
ਇਹ ਜਿਹੜੇ ਕਬੂਤਰ ਆ, ਇਹ ਕਿੰਨੇ ਕੁ ਬਬਨ, ਇਹ ਦੱਸ ਦੇ ਪਹਿਲਾਂ।
ਇਹ ਯਾਰ 100 ਤੋਂ ਪਲੱਸ ਹੀ ਆ।
100 ਤੋਂ ਪਲੱਸ ਇਹ ਆ ਸਾਰੇ ਕਬੂਤਰ ਆ।
ਖੁੱਡਿਆਂ ਵਿੱਚ ਵੀ ਆ ਦੋਵਾਂ ਚ।
ਦੋਨਾਂ ਚ ਖੁੱਡਿਆਂ ਦੇ ਕਬੂਤਰ ਆ। ਸਹੀ ਹੈ, ਸਹੀ ਹੈ।
100 ਤੋਂ ਪਲੱਸ ਹੀ ਆ।
ਅੱਛਾ, ਤੇ ਛੱਤਰੀ ਦੇ ਵਿੱਚ ਇਹਨਾਂ ਦੇ ਕਿੰਨੇ ਕੁ ਜਾਣੇ, ਕਿੰਨੇ ਕੁ ਲੱਗੇ ਆ?
ਆਹ ਛਤਰੀ ਵਾਲੀ ਆ ਸਾਰੀ ਯਾਰ, ਜਿੰਨੇ ਆਹ ਪਿੱਛੇ।
ਅੱਛਾ, ਆਹ ਸਾਰੇ ਛੱਤਰੀ ਵਾਲੇ ਆ।
ਹਾਂ, ਇਹ ਅੱਗੇ ਜੋੜੇ ਆ ਜਿੱਦਾਂ ਹੁਣ ਬੱਚਿਆਂ ਬੁੱਚਿਆਂ ਨੂੰ ਆ ਇਹ।
ਅੱਛਾ ਅੱਛਾ,
ਬੱਚੇ ਗਾਂਹ ਕਢਾਵਾਂਗੇ, ਫੇਰ ਲਾਵਾਂਗੇ।
ਸਹੀ ਹੈ, ਸਹੀ ਹੈ। ਤੇ ਆ ਜਿਹੜਾ ਖੁੱਡਾ ਬਣਾਇਆ, ਇਹਦਾ ਖਰਚਾ ਟੋਟਲ ਕਿੰਨਾ ਕੁ ਲੱਗਾ?
ਇਹਦਾ ਲਗਭਗ ਯਾਰ ਸਾਰਾ ਕਬੂਤਰ ਕਬਾਤਰ ਵਿੱਚ ਪਾ ਕੇ 1,75,000 ਦਾ ਪਹੁੰਚ ਹੀ ਗਿਆ।
ਟੋਟਲ ਖਰਚਾ ਖੁੱਡੇ ਦਾ 1 ਲੱਖ ਤੱਕ ਪਹੁੰਚਿਆ ਆ। ਤੇ ਲੱਖ ਪਲੱਸ, 1.5 ਲੱਖ ਲਾ ਲਓ ਤੁਸੀਂ।
ਲੱਖ ਪਲੱਸ ਹੀ ਲਾ ਲਾ, 1.5 ਲੱਖ ਪਲੱਸ ਲਾ ਲਾ।
ਤੇ ਬਾਕੀ ਇੱਧਰ ਵੀ ਸਾਰਾ ਕੁਝ ਲਿਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਪੂਰਾ ਖੁੱਡਾ ਤਿਆਰ ਕੀਤਾ, ਅੰਦਰੋਂ ਵੀ ਦਿਖਾਵਾਂਗੇ। ਬਾਕੀ ਇਹ ਕਬੂਤਰ ਦੇਖੋ, ਚੱਲ ਅੰਦਰ ਦੇਖਦੇ ਹਾਂ।
ਆਹ ਇੱਕ ਥੋੜੇ ਫੈਂਸੀ ਰੱਖੇ ਆ।
ਇੱਧਰ ਫੈਂਸੀ ਕਬੂਤਰ ਰੱਖੇ ਆ। ਹਾਂ, ਇੱਧਰ ਆ ਸਾਰੇ ਫੈਂਸੀ ਕਬੂਤਰ ਰੱਖੇ ਆ। ਖਾਨੇ ਬੜੇ ਸੋਹਣੇ ਬਣਾਏ ਉੱਦਾਂ। ਹਾਂ, ਸਹੀ ਆ। ਉੱਦਾਂ ਪੇਂਟਿੰਗਾਂ ਬੜੀਆਂ ਸੋਹਣੀਆਂ ਬਣਾਈਆਂ, ਸ਼ੇਰੋ ਸ਼ਾਇਰੀਆਂ ਬੜੀਆਂ ਤਗੜੀਆਂ ਲਿਖੀਆਂ ਆ। ਇਹ ਆਈਡੀਆ ਕਿਹਨੇ ਦਿੱਤਾ ਹੈਗਾ?
ਇਹ ਜਿਹੜਾ ਮਿਸਤਰੀ ਹੁੰਦਾ ਆਪੇ ਹੀ।
ਸਹੀ ਹੈ, ਸਹੀ ਹੈ। ਇਹ ਸ਼ੌਂਕ ਬਹੁਤ ਪੁਰਾਣਾ ਆ। ਪਹਿਲਾਂ ਪਿੰਡ ਰੱਖੇ ਹੁੰਦੇ ਸੀਗੇ, ਹੁਣ ਇੱਥੇ ਰੱਖਿਆ। ਪਹਿਲਾਂ ਪਿੰਡ ਵਾਲਾ ਵੀ ਤੁਹਾਨੂੰ ਖੁੱਡਾ ਦਿਖਾਵਾਂ ਵੀਡੀਓ ਚ ਬਾਅਦ ਚ।
ਆਹ ਸਾਰੇ ਜੋੜੇ ਵਾਲੇ ਆ।
ਸਹੀ। ਆਂਡੇ ਕਿੰਨੇ ਨੇ ਦਿੱਤੇ ਉਹ ਵੀ ਦੱਸ।
ਉੱਤੇ ਪਿੱਛੇ ਕੱਢੇ ਆ।
ਅੱਛਾ, ਕਿੱਧਰਲੇ ਪਾਸੇ? ਪਰਲੇ ਪਾਸੇ?
ਆਹ ਇੱਥੇ ਹੀ ਆ, ਇੱਕ ਜੋੜੇ ਨੇ ਕੱਢੇ ਆ ਬੱਚੇ ਹਾਂ।
ਇੱਥੇ ਇੱਧਰਲੇ ਪਾਸੇ
ਆਹ ਕੱਢੇ ਤੀਜੇ ਨੰਬਰ ਦਾ ਨਿਕਾ।
ਉਹ ਮਗਰ ਥੱਲੇ ਆ ਰਹੇ ਆ ਬੱਚੇ ਉਹ ਕੱਢੇ ਆ।
ਉਹਦਾ ਚਿਰਤ ਕੀਤੇ ਥੋੜਾ ਜਿਹਾ ਆ।
ਥੋੜਾ ਜਿਹਾ ਆ ਗਏ। ਇੱਧਰ ਦਾਣੇ ਦੋਨੇ ਰੱਖੇ ਆ।
ਇਹ ਦਵਾਈਆਂ ਦਵਾਈਆਂ।
ਅੱਛਾ, ਦਵਾਈਆਂ। ਸਹੀ ਹੈ, ਸਹੀ ਹੈ। ਇੱਕ ਜਿਹੜੇ ਉੱਦਾਂ ਮਾਰਦੇ ਮੁਰਦੇ ਕਿਹੜੇ ਆ?
ਮਾਰਨ ਮੂਰਨ ਵਾਲਾ ਹੈ ਨਹੀਂ ਕੋਈ ਹੁਣ।
ਅੱਗੇ ਹੁੰਦੇ ਨੇ ਜਿਹੜੇ ਆਂਡੇ ਉਂਡੇ ਦਿੱਤੇ, ਉਹ ਮੈਂ ਮਾਰ ਦਿੰਦੇ।
ਮਾਰਨ ਵਾਲੇ ਆਪ ਮਰ ਗਏ ਆ।
ਸਹੀ ਹੈ, ਸਹੀ ਹੈ। ਪੁਰਾਣੇ ਕਬੂਤਰਾਂ ਚ ਕਿਹੜਾ ਕੋਈ ਹੈਗਾ ਕੋਈ?
ਹੈਗੇ ਪੁਰਾਣੇ ਤਾਂ ਇੱਧਰ ਹੈਗੇ ਆ।
ਇਹ ਪੁਰਾਣੇ ਕਿਹੜੀ ਕਿਹੜੀ ਉਹ ਦਿਖਾ ਦੀ।
ਆਹ ਜੋੜਾ ਪੁਰਾਣਾ।
ਆਹ ਜੋੜਾ ਪੁਰਾਣਾ ਹੈ।
ਇਹ ਜੋੜਾ ਪਰਲੇ ਘਰੇ ਵੀ ਹੁੰਦਾ ਸੀ।
ਸਹੀ ਹੈ। ਇਹ ਪੁਰਾਣਾ।
ਬਹੁਤ ਬਹੁਤ ਚਿਰ ਹੋ ਗਿਆ ਇਹਨੂੰ ਜੋੜੇ ਨੂੰ।
ਸਹੀ ਹੈ, ਸਹੀ ਹੈ। ਬਾਕੀ ਆ ਹੋਇਆ ਮੈਂ ਪਰਲੇ ਪਾਸੇ ਜਾਂਦੇ, ਉੱਧਰ ਵਾਲੇ ਦੇਖਦੇ ਹਾਂ। ਆਇਓ। ਇਹ ਸਾਰੇ ਨਵੇਂ ਆ ਕਿੱਦਾਂ?
ਇਹ ਸਾਰੇ ਥੋੜੇ ਦਿਨ ਹੀ ਹੋਏ ਆ, 2 ਹਫ਼ਤੇ ਪਹਿਲਾਂ ਲਿਆ।
ਸ਼ਾਇਦ 2 ਕੁ ਹਫ਼ਤੇ ਹੋਏ ਆ। ਸਹੀ ਹੈ, ਸਹੀ ਹੈ।
ਆਹ ਇਹਨਾਂ ਦਾ ਰਹਿਣ ਬਸੇਰਾ।
ਹਾਂ, ਉਹਨਾਂ ਦਾ ਖੁੱਡਾ ਆਹ ਬੜਾ ਖਰਾ ਬਣਾਇਆ ਮਾਮਾ। ਇਹ ਆਈਡੀਆ ਕਿੱਥੋਂ ਲਿਆ ਹੋਇਆ ਸਭ ਬਣਾਉਣ ਦਾ?
ਇਹ ਆਈਡੀਆ ਕੱਢ ਹੀ ਲਈਦੇ ਆਪਾਂ ਨੂੰ।
ਨਵੇਂ ਨਵੇਂ ਤਰੀਕੇ ਰੱਖੇ ਆ ਸਾਰੇ। ਠੀਕ ਹੈ।
ਆਹ ਦਵਾਈਆਂ ਦਵੂਈਆਂ ਰੱਖਾਂਗੇ।
ਇੱਕ ਆਹ ਦਵਾਈਆਂ ਵਾਲਾ ਬਣਾਇਆ ਤੇ ਇੱਥੇ ਬਿਮਾਰ ਬਮੂਰ ਰੱਖਦੇ ਹੁੰਦੇ ਮੇਰੇ ਖਿਆਲ। ਸਹੀ ਹੈ। ਇੱਧਰ ਵੀ ਉਹੀ ਲਾਇਓ ਆ। ਸਹੀ ਹੈ। ਬਾਕੀ ਖੁੱਡਾ ਤਾਂ ਕਾਫੀ ਵੱਡਾ ਆ। ਇੱਕ ਮਾਮਾ ਐਡਾ ਕਿਹੜਾ ਦਿੱਲੀ ਚ ਫਲੈਟ ਹੁੰਦਾ ਜਿੱਡਾ ਕਬੂਤਰਾਂ ਦਾ ਆਇਆ। ਸਹੀ ਹੈ। ਇਹ ਸਾਰਾ ਟੋਟਲ 1.5 ਲੱਖ ਨੂੰ ਆ ਸਾਰਾ ਕੁਝ ਬਣਿਆ, ਕਬੂਤਰ ਕਬਾਤਰ ਪਾ ਕੇ 1.5 ਲੱਖ ਦਾ ਖੁੱਡਾ। ਬਾਕੀ ਜੇ ਤੁਹਾਨੂੰ ਹੋਰ ਕੁਝ ਪੁੱਛਣਾ ਹੋਇਆ ਵੀਡੀਓ 'ਚ ਤਾਂ ਤੁਸੀਂ ਸਾਨੂੰ ਮੈਂ ਇੰਸਟਾ ਦਾ ਲਿੰਕ ਦੇ ਦੂੰਗਾ ਮੁੰਡੇ ਦਾ, ਆਹ ਵਾਲੇ ਮੁੰਡੇ ਦਾ, ਪਵਨ ਦਾ, ਤੇ ਤੁਸੀਂ ਗੱਲ ਕਰ ਲਿਓ ਜੋ ਵੀ ਪੁੱਛਣਾ ਹੋਇਆ। ਚਲੋ ਠੀਕ ਆ ਵੀ। ਦੇਖ ਲੈ ਕਬੂਤਰ ਸਾਰੇ ਫੈਂਸੀ। ਹੁਣ ਆਹ ਵਾਲੇ ਦੇਖੋ, ਇਹ ਸਾਰੇ ਮਹਿੰਗੇ ਹੀ ਮਹਿੰਗੇ, 8-9 ਹਜ਼ਾਰ ਦੇ ਸਾਰੇ ਆ। ਲਗਭਗ ਇੱਕ ਜੋੜਾ 8-9 ਹਜ਼ਾਰ ਦਾ। ਆਹ ਕਬੂਤਰ ਚੈੱਕ ਕਰੋ ਸਾਰੇ।
ਆਹ ਸਪੈਸ਼ਲ ਕਬੂਤਰ ਚੈੱਕ ਕਰੋ, ਦੇਸੀ ਦੇਸੀ ਕੁੱਕੜ, ਦੇਸੀ ਕੁੱਕੜ ਇੱਕ ਕਬੂਤਰ ਸੇਮ। ਬਾਕੀ ਆ ਸਾਰੇ ਮਹਿੰਗੇ ਹੀ ਆ, ਲਗਭਗ ਇਹ 50,000, 60,000 ਦਾ ਹੋਣਾ ਇਹ ਸਾਰੇ, ਹਨਾ? ਸਾਰੇ ਇੰਨੇ ਕੁ ਦੇ ਆ। ਬਾਕੀ ਉੱਪਰ ਆ ਤੁਸੀਂ ਦੇਖ ਲਿਆ, ਬਾਕੀ ਆ ਥੱਲੇ ਆ ਰਹੇ ਆ, ਲੱਕੇ ਲੁੱਕੇ ਸਾਰੇ ਉੱਥੇ ਹੀ ਆ। ਆਹ ਜੀ ਮੁੰਡੇ ਦਾ ਘਰ ਜਿਹਨੇ ਰੱਖੇ ਆ। ਆਹ ਇੱਕ ਉੱਪਰ ਚੜ੍ਹਿਆ। ਆਹ ਘਰ ਚੈੱਕ ਕਰੋ। ਆਹ ਕਬੂਤਰ ਦੀ ਜਰਾਫਾ ਚੈੱਕ ਕਰੋ। ਜਿਹੜੇ ਸ਼ੌਕੀਨ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕਿਹੜੀ ਕਿਹੜੀ ਨਸਲ ਆ ਤੇ ਕਿੰਨੇ ਦੇ ਆਉਂਦੇ ਆ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੇ ਲੱਗੇ ਇਹ ਸਾਰੇ ਕਬੂਤਰ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ। ਅਸੀਂ ਨੇ ਮਿੱਟੀ 'ਚ ਰਹਿ ਕੇ ਖੁਸ਼ ਹੁੰਦੇ ਆ, ਤਾਂ ਕਰਕੇ ਇਹਨਾਂ ਨੂੰ ਉੱਪਰ ਨਹੀਂ ਰੱਖਿਆ ਗਿਆ, ਤਾਂ ਕਰਕੇ ਥੱਲੇ ਆ।